ਲੋ ਬਾਈ, ਸਤਿ ਸ੍ਰੀ ਅਕਾਲ ਜੀ। ਬਾਕੀ ਦੁਬਾਰੇ ਫੇਰ ਚੱਲਿਆ ਜੀ ਬੰਨ ਪਰੇ ਵੀ ਬੰਨ ਜਿੱਥੇ ਸਵੇਰੋਂ ਛੱਡ ਕੇ ਆਏ ਤੇ ਕਹਿੰਦੇ ਵੀ ਜ਼ਿਆਦਾ ਲੱਗਦਾ ਵੀ ਪਾਣੀ ਰੁਕ ਗਿਆ, ਰੁਕ ਗਿਆ। ਚਲੋ ਫੇਰ ਖਾਰਾਂ ਪੈ ਰਹੀਆਂ ਵੀ ਦੁਬਾਰੇ ਟੋਟੇ ਭਰਾ ਕੇ ਫੇਰ ਆਉਣੇ ਆਪਾਂ ਨੂੰ ਉੱਥੇ। ਜਦ ਤੇ ਸਮਾਨ ਹੁਣ ਫੌਜ ਵੀ ਬਹੁਤ ਆ ਗਈ, ਫੌਜ ਤੋਂ ਬਾਅਦ ਵੀ ਚੱਲਦਾ ਕੰਮ ਹੁਣ ਜੋਰਾਂ ਗੱਲ। ਗੱਡੀਆਂ ਹੋਰ ਫੌਜ ਦੀਆਂ ਕਈ ਆ ਗਈਆਂ ਉੱਥੇ, ਸਮਾਨ ਫੌਜੀਆਂ ਨੇ ਵੀਰਾਂ ਨੇ ਲਿਆਂਦਾ ਖਾਸਾ ਵੀ ਉਹਨਾਂ ਗੱਲ ਕਰਾ ਕੇ ਆਉਂਦੇ ਮਦਦ ਫੇਰ। ਪਹਿਲਾਂ ਸਵੇਰੋਂ ਐਂ ਲੱਗਦਾ ਵੀ ਪੈ ਗਿਆ ਫੰਦ, ਚਲੋ ਰੁਕ ਗਿਆ, ਪਰ ਉਹ ਰੁਕਿਆ ਨਹੀਂ ਹੈਗਾ। ਆਪਾਂ ਹੁਣ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਕਿਉਂ ਫਿਰ ਜਿੱਥੇ ਆਪਾਂ ਰੋਕੇ ਤੇ ਉੱਧਰ ਸਾਈਡ ਰੁਕੀ ਵੀ ਹੈ, ਗਾਹਾਂ ਫੇਰ ਬਾੜ ਲਾਤੀ ਉਹਨੇ। ਘੁੰਮਣ ਘੇਰੀ ਕਰਕੇ ਪਤਾ ਕੁਛ ਨਹੀਂ ਲੱਗਦਾ ਹੈਗਾ ਪਾਣੀ ਕਿੰਨਾ ਕੁ ਡੂੰਘਾ ਥੱਲੇ ਚੱਲਦਾ ਵੀ ਉਹਦੇ ਕਰਕੇ। ਹੁਣ ਦੁਬਾਰੇ ਚਲੋ ਟਾਈਮ ਹੈਗਾ ਤਕਰੀਬਨ ਚਾਰ ਕੁ ਵਜੇ ਵੇ ਆ, ਵੀ ਜਿੰਨਾ ਕੁ ਟਾਈਮ ਲੱਗਿਆ ਦੋ ਤਿੰਨ ਘੰਟੇ ਲਾ ਕੇ ਆਵਾਂਗੇ ਉੱਥੇ ਵੀ। ਬਾਕੀ ਦਿਖਾਉਂਦੇ ਜੀ ਉੱਥੇ ਜਾ ਕੇ ਜਿਹੜਾ ਚੱਲਦਾ ਕਾਰੋਬਾਰ ਤੁਹਾਨੂੰ ਸਾਰਾ। ਲੋ ਬਾਈ, ਸਵੇਰ ਨਾਲ ਤੇ ਨੇੜੇ ਚੱਲੀ ਗਿਆ ਕੰਮ।
ਸਾਦਾ ਵੀਰ ਜੀ, ਸਾਦਾ ਵੀਰ ਜੀ, ਪ੍ਰਸਾਦਾ ਜੀ। ਪ੍ਰਸਾਦਾ ਵੀਰ ਜੀ, ਪ੍ਰਸਾਦਾ ਜੀ।
ਲਓ ਜੀ, ਸਵੇਰ ਨਾਲ ਤੇ ਜ਼ਿਆਦਾ ਪਾੜ ਪੈ ਗਿਆ, ਹੋਰ ਸਭ ਨੇੜੇ ਚਲੀ ਗਿਆ, ਜੜ ਤੇ ਚਲੀ ਗਿਆ ਐਨ ਬੰਦ।
ਇੱਥੇ ਡੂੰਘਾ ਕਰ ਰਿਹਾ ਫੁੱਲ,
ਹੂੰ
ਬਹੁਤ ਡੂੰਘਾ ਹੋ ਰਿਹਾ।
ਇੱਕੋ ਬੰਨ ਚਲਾਈ ਗਿਆ ਨਾ ਸਿੱਧੀ ਏਦਾਂ ਰੋਕ ਦੇਵੇ।
ਹਾਂ, ਰੁਕਦਾ ਨਹੀਂ ਜੀ। ਸਵੇਰੋਂ ਦੇ ਅਸੀਂ ਸਵੇਰੋਂ ਵੀ ਆਏ ਤੇ ਜਿੱਥੇ ਉਹ ਡੰਡੇ ਆ ਨਾ ਪਏ, ਉੱਥੇ ਤੱਕ ਤਾਂ ਵੱਧ ਗਿਆ ਸੌਂਕਾ ਜਾਂਦੇ। ਬਹੁਤ ਸਮਾਨ ਗਿਆ, ਜਿੰਨਾ ਤੁਸੀਂ ਕਹਿ ਦੋ ਉਹਨਾਂ ਗਿਆ,
ਆ ਜਿਆਦਾ ਆ ਗਿਆ ਨਾ ਹੁਣ, ਜ਼ਿਆਦਾ
ਜ਼ਿਆਦਾ ਆ ਗਿਆ। ਜਿੱਥੇ ਉਹ ਬੰਦੇ ਖੜੇ ਆ, ਢਾਂਗ ਜਦੇ ਗਿਰਦੀ, ਰੇਤਾ ਰੇਤਾ ਥੱਲੇ ਖਬਰੇ ਕਿੰਨਾ ਕੁ ਡੂੰਘਾ ਕੋਲ ਦਿੰਦਾ ਇਹ ਪਾਣੀ ਹੈ ਜੀ।
ਨਹੀਂ ਤਾਂ ਬਹੁਤ ਜ਼ਿਆਦਾ ਦੂਰ ਹੈ।
ਬੂਟਿਆਂ ਦਾ ਪਤਾ ਨਹੀਂ ਲੱਗਿਆ ਕਿੱਥੇ ਗਏ ਪੰਜਾਬ ਦੇ, ਇੱਥੇ ਸਾਰੇ ਆ ਬੂਟੇ ਖੜੇ ਤੇ। ਬੜੀ ਸਪੀਡ ਬਹੁਤ ਵਧੀ ਵੀ ਪਾਣੀ ਦੀ ਵੀ ਇੱਥੇ ਠੋਕਰ ਤੇ ਗੱਲ ਵੱਜ ਕੇ ਨਾ ਇਹਨੂੰ ਘੁੰਮਦਾ ਇਹ, ਉਹਦੇ ਕਰਕੇ ਨੁਕਸਾਨ ਜ਼ਿਆਦਾ ਹੈ। ਆ ਬਾਈ ਜਾਲ ਲਿਆਂਦੇ ਨਾ, ਮਾੜਾ ਜਿਹਾ ਫੰਦ ਪੈਣ ਲੱਗਿਆ, ਇਹ ਭਰ ਭਰ ਕੇ ਲੱਗੇ ਵੇ ਲਾਉਣ ਹੁਣ। ਉਹ ਉੱਥੇ ਚਲੀ ਗਿਆ ਬੰਨ ਦੇ ਕੋਲ ਐ ਜੜ ਜਾ।
ਬਾਈ ਜੇਸੀਬੀ ਨਾਲ ਬਹੁਤ ਬੰਦ ਪਾਇਆ ਵਾ ਬਹੁਤ ਹੈ। ਇੱਕ ਇੱਥੇ ਨਹੀਂ ਹੈਗੇ ਆ, ਇੱਧਰਲੇ ਪਾਸੇ ਵੀ ਵਾਟ ਲਾਤੀ, ਉਹ ਵਿੱਚ ਨੂੰ ਦਿਖਦੇ ਆ ਬੰਦੇ, ਉਹ ਦੇਖੋ ਦਿਖਦੇ ਉਧਰ ਵੀ ਵਾਟ ਲੱਗ ਗਈ। ਉਹ ਬੂਟੇ ਵੱਢ ਵੱਢ ਕੇ ਗੇਰਦੇ ਆ, ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ ਜਾ ਕੇ ਫਿਰ ਬਾਅਦ ਚ। ਪਾਪੂਲਰ ਆ ਜਿੰਨਾ ਵੀ ਖੜਾ ਸਾਰਾ ਉੱਥੇ ਹੀ ਗਿਰ ਰਿਹਾ ਵੱਢ ਵੱਢ। ਉਧਰ ਉਹ ਲੱਗੇ ਵੇ ਜੀ ਬੂਟੇ ਵੱਢ ਵੱਢ ਕੇ ਵਿੱਚ ਗੇਰਨ। ਇੱਧਰ ਨੂੰ ਵੀ ਵਾਟ ਲੱਗ ਗਈ ਨਾ ਵਿੱਚ ਨੂੰ, ਇੱਧਰਲੇ ਪਾਸੇ ਵੀ ਆ ਖੇਤ ਆ, ਦੇਖੋ ਨਾ ਪਾਪੂਲਰ ਖੜੇ ਖੇਤ ਖੜੇ। ਇੱਕ ਨੇ ਖੇਤ ਉੱਧਰ ਖੜਾ ਦਾ, ਉਹ ਸਾਰੇ ਹੀ ਖੇਤ ਵੱਢ ਕੇ ਗੇਰਨਾ ਪੈ ਗਿਆ ਵਿੱਚ। ਵੀ ਆਪਣੇ ਉਹ ਵਾਟ ਚੱਲ ਪਈ ਫੇਰ ਦੁਬਾਰੇ, ਹੁਣ ਉਹ ਬੂਟਿਆਂ ਦੀ ਵਢਾਈ ਚੱਲ ਪਈ। ਤਿੰਨ ਸਾਲ ਦੇ ਬੂਟੇ ਆ ਵੀ ਉਹ ਲੱਗੇ ਵੀ, ਸੰਗਤ ਇੱਧਰ ਲੱਗੀ ਵੀ, ਉੱਧਰ ਲੱਗੇ ਵੇ ਆ। ਕਿੰਨਾ ਕੁ ਬਚਾਈ ਜਾਊਗਾ, ਹਲੇ ਰਾਤ ਨੂੰ ਪਾਣੀ ਅੱਜ ਫੇਰ ਛੱਡਣਾ, ਉਹਦੀ ਜ਼ਿਆਦਾ ਮਾਰ ਪੈਣੀ ਆ। ਲੋ ਬਾਈ ਇੱਥੇ ਬੰਨ ਲਾਤਾ ਪੱਕਾ ਇਹਨਾਂ ਨੇ।
ਦਰਿਆ ਦਾ ਵਹਾਅ ਬਹੁਤ ਤੇਜ਼ ਹੈ। ਆਹ ਪਾਣੀ ਘੁੰਮਦਾ ਔਰ ਇਹਦੇ ਕਰਕੇ ਸਾਰਾ ਚੱਕਰ ਪੈਂਦਾ।
ਮਾਦਾ ਉਹ ਕਰੇਟ ਗਿਰ ਕੇ ਜੇ ਤਾਰ ਪਾਉਣ ਲੱਗੇ ਹੋਏ ਆ। ਵੀ ਇੰਨੇ ਲਾਉਣੇ, ਇੰਨੇ ਖਤਮ ਕਰਨੇ।
ਥੱਲੇ ਹੋਵੇ ਮਾਰਾ ਹੋਵੇ, ਉਹਨੇ ਆਪ ਵੀ ਕੋਈ ਜਿਹੜਾ ਲਾਣੇ ਇਹਨੇ ਠੇਕਾ ਲਿਆ, ਉਹਨੇ ਵੀ ਕੋਈ ਬਚਾਉਣਾ।
ਮਿੱਟੀ ਪਾ ਦਵਾਂ।
ਆਹੋ,
ਕਿਤੇ ਆ ਕੇ ਤੇ ਪੈਸੇ ਪੰਜ ਰੁਪਏ ਦਾ ਰੁਪਈਆ ਲੈ ਜਾਣਾ, ਰੁਪਈਆ ਲੈ ਜਾਣਾ ਕਿਤੇ ਆਉਂਦਾ ਆਉਂਦਾ।
ਬਚਦੇ ਤਾਂ ਨਹੀਂ ਜੀ, ਬਚਾਉਂਦੇ ਆ ਜੀ। ਜਦ ਬਚਾਉਣਗੇ ਆ।
ਹੁਣ ਜਿਹੜਾ ਆਹ ਪੈਸਾ
ਹਾਂ।
ਚੈੱਕਾਂ ਦੇ ਆ ਪੰਜ ਸੌ ਦਾ, ਛੇ ਸੌ ਦਾ, ਵੀਹ ਰੁਪਏ ਦਾ।
ਇੱਕ ਗੱਬੇ ਹਾਂ।
ਜਿੱਦਾਂ ਹੁਣ ਮੰਨਿਆ ਉਹ ਮੰਨਿਆ ਇਹਨਾਂ ਤੋਂ ਹੁਣ ਦਿੱਲੀ ਵਾਲੇ ਲੈਂਦੇ ਆ।
ਇਹ ਲੱਗੇ ਜੀ ਰਾਤ ਦਾ ਬੰਦੋਬਸਤ ਕਰਨ ਉਹਦੇ।
ਉਹ ਸ਼ੇਰ ਪਰ ਵਾਲਿਓ, ਟਰੇਲਾ ਦਾ ਦੇ ਦਿਓ ਸਾਨੂੰ ਅੱਜ। ਉਹ ਜੇ ਹਾਰ ਗਿਆ ਦੇ ਜਾਂਗੇ।
ਸਾਰੰਗਪੁਰ ਕਿੱਥੇ ਗਏ?
ਫਾਰਮ ਇੱਥੇ ਅੱਗੇ ਥੋੜਾ ਜਿਹਾ।
ਇਹਦੇ ਅੱਗੇ।
ਹਾਂਜੀ, ਹੈਗਾ ਭਰ ਲੈਣ ਦੋ ਵੀਰੇ ਹੁਣ ਫੇਰ ਕੇ ਕੋਈ ਨਹੀਂ।
ਲਓ ਬਾਈ ਜੀ, ਚੱਲਦਾ ਕੰਮ ਉਰੇ। ਬਾਕੀ ਮੁਸ਼ਕਲ ਹੈ, ਕੰਮ ਨਹੀਂ ਹੋਣਾ ਲੱਗਦਾ, ਕਿਉਂ ਕਈ ਪਾਸੇ ਮਾਰ ਪੈ ਗਈ ਵੀ ਹੁਣ ਸਾਰੰਗਪੁਰ ਕਹਿੰਦੇ ਜੀ ਟੁੱਟ ਚੱਲਿਆ ਉਧਰ। ਇੱਥੇ ਦੋ ਕਿਲੋਮੀਟਰ ਗਾਹਾਂ ਵੀ, ਦੋ ਕਿਲੋਮੀਟਰ ਗਾਹਾਂ ਵੀ ਟੁੱਟ ਚੱਲਿਆ। ਹੁਣ ਉੱਥੇ ਨੂੰ ਚੱਲਿਆ ਜੀ। ਬਾਕੀ ਚਾਹ, ਲੰਗਰ ਪਾਣੀ ਸਾਰਾ ਕੁਝ ਗੈਲ ਧਰੀ ਫਿਰਦੇ ਆ ਬਾਈ। ਖਾਣੇ ਪੀਣੇ ਦੀ ਸੇਵਾ ਤਾਂ ਕੋਈ ਨਹੀਂ, ਕੰਮ ਤਾਂ ਕੋਈ ਨਹੀਂ ਹੈਗਾ, ਪਰ ਪਾਣੀ ਮੂਹਰੇ ਜ਼ੋਰ ਨਹੀਂ ਚੱਲਦਾ ਹੈਗਾ। ਚਲੋ ਇੱਥੇ ਰੋਕਿਆ ਹੋਇਆ, ਬਹੁਤ ਜ਼ੋਰ ਲਾਇਆ ਵਾ ਸੰਗਤ ਨੇ ਵੀ ਹੁਣ ਗਾਹਾਂ ਪਿੰਡ ਦੋ ਕਿਲੋਮੀਟਰ ਹੋਰ ਆ ਸਾਰੰਗਪੁਰ। ਉਹ ਸਾਰੰਗਪੁਰ ਕਹਿੰਦੇ ਟੁੱਟ ਚੱਲਿਆ, ਹੁਣ ਉੱਥੇ ਨੂੰ ਚੱਲਿਆ ਜੀ। ਬਾਕੀ ਦੇਖਦੇ ਉੱਥੇ ਜਾ ਕੇ ਕਿਵੇਂ ਦਾ ਮਾਹੌਲ ਹੈ। ਰਾਤ ਦੇ ਸਮਝ ਲਓ ਵੀ ਸਾਢੇ ਛੇ ਪੌਣੇ ਸੱਤ ਦਾ ਟਾਈਮ ਹੋਇਆ ਵਾ ਸ਼ਾਮ ਦਾ। ਵੀ ਦੇਖਦੇ ਕਿੰਨਾ ਕੁ ਟਾਈਮ ਲੱਗਦਾ ਉਰੇ। ਜੇ ਹੁਣ ਸਾਰੰਗਪੁਰ ਸਾਂਭਣ ਜੋਗਾ ਹੋਇਆ ਤਾਂ ਸਾਂਭਾਂਗੇ, ਜੇ ਕੰਮ ਵਿਗੜਿਆ ਹੋਇਆ ਫਿਰ ਕੁਛ ਨਹੀਂ ਕਹਿ ਸਕਦੇ, ਕਿਉਂ ਮੋਟਰਸਾਈਕਲ ਵੀ ਆਪਣੇ ਇੱਧਰ ਇੱਧਰਲੇ ਪਾਸੇ ਖੜੇ, ਜਦੋਂ ਟੁੱਟਣਾ ਹੈ ਨਾ। ਇੱਧਰ ਨੀਵਾਂ ਬਹੁਤ ਹੈ ਹੇਠਾਂ। ਸਾਰੰਗਪੁਰ ਟੁੱਟਣ ਦਾ ਰੌਲਾ ਪੈ ਗਿਆ ਜੀ, ਕਿਲਾ ਸਾਰੀ ਹਲਚਲ ਹੋ ਗਈ, ਸਾਰੇ ਬੰਦੇ ਉਧਰ ਨੂੰ ਭੱਜਣ ਲੱਗੇ ਆ ਵੀ ਉਰੇ ਸਾਂਭਿਆ ਵਾ, ਚਲੋ ਕੰਟਰੋਲ ਹੈ, ਥੈਲੇ ਲੱਗ ਗਏ, ਬੱਲੀਆਂ ਬੁੱਲੀਆਂ ਗੱਡੀਆਂ ਵੀ ਆ। ਹੁਣ ਪਾਣੀ ਦਾ ਲੋਡ ਵੀ ਘਟਿਆ ਉਰੇ। ਬਾਕੀ ਦੇਖਦੇ ਆ ਜਾ ਕੇ ਸਾਰੰਗਪੁਰ, ਦਿਖਾਉਂਦੇ ਤੁਹਾਨੂੰ ਸਾਰਾ ਕੁਝ।
ਉਹ ਥੈਲੇ ਚ ਪਾ ਕੇ ਵਿੱਚ ਬੰਦ।
ਲਓ ਬਾਈ, ਇੱਧਰ ਸਾਰੰਗਪੁਰ ਲੱਗਿਆ ਕਹਿੰਦੇ ਟੁੱਟਣ, ਉੱਧਰ ਨੂੰ ਚੱਲੇ ਪਏ ਆ। ਉਹ ਮੂਹਰੇ ਟਰਾਲੀਆਂ ਜਾਂਦੀਆਂ ਰੇਤੇ ਦੀਆਂ। ਬਾ ਕੇ ਇੱਕ ਕਿਲੋਮੀਟਰ ਰਹਿ ਗਿਆ।
ਬਸ ਆ ਗਏ, ਬਸ ਪੰਜ ਸੱਤ ਕਿਲੋਮੀਟਰ ਆ।
ਬਾਕੀ ਸੰਗਤ ਵੀ ਉੱਧਰ ਨੂੰ ਹੋਈ ਵੀ ਸਾਰੀ, ਉਹ ਪਿੱਛੇ ਵੀ ਆਉਂਦੇ ਲਾਈਨ ਲੱਗੀ ਵੀ। ਬਾਕੀ ਜਿਹੜੇ ਇਹੋ ਜਿਹੇ ਹਾਲਾਤ ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਕਿਆ ਕੁਛ ਹੈ। ਉਹ ਬਾਈ ਉੱਥੇ ਦੇ ਵੀ ਚੱਲ ਪਏ, ਅਸੀਂ ਹਲੇ ਪਹੁੰਚੇ ਹੈ ਨਹੀਂ ਵੀ ਉੱਥੇ ਦੋ ਢਾਈ ਕਿਲੋਮੀਟਰ ਗਿਆ ਤਾਂ ਬਾਟ ਵੱਢੇ ਅਸੀਂ ਸੱਤ ਅੱਠ ਕਿਲੋਮੀਟਰ ਵੀ ਤਕਰੀਬਨ ਹੁਣ ਪਹੁੰਚਣ ਵਾਲੇ ਆ। ਉਹ ਪਿੰਡ ਲੱਗਿਆ ਦੇਖਣ ਸਾਹਮਣੇ ਮੋਹਣ ਮਾਜਰਾ ਫਸੇ, ਇੱਥੇ ਨੂੰ ਲੱਗਿਆ ਟੁੱਟਾ ਸਾਰੰਗਪੁਰ, ਸੱਚ ਸਾਰੰਗਪੁਰ ਮੋਹਣ ਮਾਜਰਾ ਫਸੇ ਪਿੱਛੇ ਰਹਿ ਗਿਆ, ਉੱਥੇ ਦੇ ਮੁੜ ਕੇ ਸਾਰੰਗਪੁਰ ਇਹਦੇ ਬਰਾਬਰ ਹੈ ਦਰਿਆ।
ਬਾਕੀ ਦੇਖਦੇ ਆ, ਬਾਕੀ ਫਸਲ ਬੜੀ ਮੁੱਕਾ ਮੁੜੀ ਖੜੀ ਇੱਧਰ ਵੀ ਜਿੰਨੀ ਵੀ ਹੈਗੀ ਹੈ ਨਾ ਵਧੀਆ। ਹੁਣ ਇੱਥੇ ਕਿੰਨੇ ਆਉਂਗੇ ਕਾਕੇ?
ਆ ਸੜਕ ਸੜਕ।
ਸੜਕ ਸੜਕ ਚੱਲਣਾ ਤਾਂ ਕੱਚਾ।
ਹਾਂ,
ਬਾਕੀ ਬਾਈ ਉੱਪਰ ਏਰੀਆ, ਸਾਨੂੰ ਰਸਤਾ ਦਾ ਪਤਾ ਨਹੀਂ ਹੈਗਾ।
ਉਹ ਬਾਈ ਨੇ ਹਾਰਨ ਮਾਰਤਾ, ਕਹਿੰਦਾ ਉੱਧਰ।
ਲੋ ਬਾਈ, ਆਹ ਹੈ ਪਿੰਡ ਸਾਰੰਗਪੁਰ, ਪਹੁੰਚ ਗਏ ਅਸੀਂ। ਯਾਨੀ ਆ ਗਏ ਅਸੀਂ ਥੋੜਾ ਜਿਹਾ ਗਲਤ ਰਸਤੇ ਨੂੰ ਮੁੜਨਾ ਗਾਹਾਂ ਤਾਂ ਥੋੜਾ ਜਿਹਾ ਹੋਰ ਪਿੱਛੇ ਮੁੜ ਗਏ ਵੀ ਹੁਣ ਇੱਥੇ ਤੇ ਮੁੜੂਗੇ ਕੋਈ ਨਹੀਂ, ਦੇਖਦੇ। ਬਾਈ ਕਹਿੰਦਾ ਉਹ ਬਾਈ ਦੱਸਦਾ ਰਸਤਾ।
ਕਿੱਥੇ ਕਹਿੰਦੇ ਜੀ ਗਾਹਾਂ? ਕਿੱਥੇ ਕਿ ਗਾਹਾਂ ਜਾਣਾ ਜੀ ਗਾਹਾਂ? ਆ ਗੰਨੇ ਕੋਲ ਤੇ
ਠੀਕ ਹੈ ਜੀ, ਠੀਕ ਹੈ, ਓਕੇ ਜੀ, ਓਕੇ ਬਾਈ।
ਆ ਟਰਾਲੀਆਂ ਪਾਸੇ ਰਸਤੇ ਬਣਾਤੇ ਦੋ ਡੱਬੇ ਦੇ ਬਾਈ।
ਹਾਂ ਹਾਂ ਬਾਈ, ਪੱਤਰੇ ਕਰਤੇ, ਇੱਧਰ ਵੀ ਕੰਮ ਚੱਲਣਾ ਹੁਣ।
ਆ ਗਏ।
ਉਹ ਬਾਈ ਪਹੁੰਚ ਗਏ ਉੱਥੇ, ਬਾਕੀ ਹੱਦ ਪਰ ਜਾ ਕੇ ਤੁਹਾਨੂੰ ਦਿਖਾਉਂਦੇ ਜਾ ਕੇ ਵੀ ਕੰਮ ਉਰੇ ਹੀ ਪਹਿਲਾਂ ਤੇ ਚੱਲਦਾ। ਟੋਜਨ ਪਾਏ ਹੋਏ ਟਰੈਕਟਰਾਂ ਨੂੰ, ਰਸਤੇ ਗਿੱਲੇ ਆ, ਬੁਰਾ ਹਾਲ ਹੋਇਆ ਵਾ। ਵੀ ਇੱਥੇ ਦਾ ਦਰਿਆ ਜਮਾਂ ਹੀ ਨੇੜੇ ਚੱਲਦਾ, ਆਪਾਂ ਉੱਧਰ ਤਾਂ ਹਲੇ ਫੇਰ ਬਹੁਤ ਦੂਰ ਦਾ। ਤਾਂ ਰਸਤੇ ਬਹੁਤ ਬੁਰੇ ਹਾਲ ਹੋਏ ਵੇ, ਟੋਜਨ ਪਏ ਵੇ। ਉਹ ਬਾਈ ਉਹ ਉੱਥੇ ਚਲੀ ਗਿਆ ਨੇੜੇ, ਉਹ ਕੋਲ ਜਾ ਲੱਗਿਆ ਜਮਾਂ ਹੀ। ਉੱਕਣੇ ਉਹ ਜਕੜਾ ਕੰਮ ਉੱਧਰ ਨਾ, ਉਹੀ ਠੋਕਰਾਂ ਵਾਲਾ ਕੰਮ ਹੋ ਰਿਹਾ ਇਹਨਾਂ ਦੇ ਵੀ ਠੋਕਰਾਂ ਦੇ ਵਿੱਚ ਘੁੰਮਣ ਘਰੇ ਜੀ ਪਈ ਜਾਂਦੀ ਆ। ਪਾਣੀ ਉਰੇ ਚੜਿਆ ਵਾ ਨੇੜੇ ਹੀ। ਹਾਂ, ਦੇਖੋ ਉੱਥੇ ਜ਼ਿਆਦਾ ਹਾਲ ਆ, ਦੋ ਢਾਈ ਕੁ ਫੁੱਟ ਦਾ ਕੰਮ ਰਹਿ ਗਿਆ ਉੱਥੇ ਸਾਰੇ ਹੀ ਬੰਨ ਦੇ ਕੋਲ ਤੇ। ਹਾਂ ਬਾਈ, ਪਾਪੂਲਰ ਦੇ ਸਭ ਗਿਰੇ ਵੱਟ ਵੱਟ ਕੇ। ਹਾਂ, ਸਭ ਪਾਪੂਲਰ ਰੋਕਣ ਵਾਸਤੇ ਹੀ ਗਿਰੇ ਵੇ।
ਹਾਂਜੀ, ਇਸ ਵੇਲੇ ਤੰਗ ਪੈ ਗਿਆ ਨਾ ਇਹ, ਤਾਂ ਹੀ ਆ ਘੱਟ ਪੈ ਜ਼ਿਆਦਾ। ਤੇ ਬੰਨ ਚੜਾਈ ਚ ਬੇਤੀ ਕਰਤੀ ਤਾਂ ਬੇਤੀ ਰਹਿ ਗਈ, ਇੱਥੇ ਤੰਗ ਹੋਣਾ ਇਹ ਇਹ ਦਵਾ ਗਈ ਪਾਣੀ ਦੀ।
ਬਾਈ ਆ ਗਿਆ ਨੇੜੇ ਦਰਿਆ ਇਹ।
दविंदर पंजाब में बोल, जो होता वो लिख दिया। दविंदर।
ਉਹ ਬਾਈ ਇੱਥੇ ਉੱਥੇ ਨਾਲ ਤੇ ਵੀ ਨੇੜੇ ਆਇਆ ਵਾ। ਚਲੋ ਫੇਰ ਵੀ ਉਰੇ ਜਾਓ ਆ ਥੋੜਾ ਜਿਹਾ, ਉਹਨਾਂ ਜ਼ੋਰ ਨਹੀਂ ਮਾਰਦਾ ਹੈਗਾ ਵੀ ਉਧਰ ਥੋੜਾ ਜ਼ਿਆਦਾ ਘੁੰਮਣ ਘੇਰੀ ਪਈ ਵੀ ਹੈ। ਬਾਕੀ ਪਤਾ ਕੁਛ ਨਹੀਂ ਹੈਗਾ। ਹੁਣ ਪਾਣੀ ਥੋੜਾ ਜਿਹਾ ਘਟਿਆ ਵਾ ਇਹਦੇ ਵਿੱਚ, ਕਿਉਂ ਪਹਿਲਾਂ ਪਾਣੀ ਉੱਪਰ ਚੜ੍ਹ ਲਿਆ ਉਰੇ ਦਰਿਆ ਤੋਂ, ਹੁਣ ਉਹ ਪਾਣੀ ਥੱਲੇ ਆ ਵੀ ਉਹਦੇ ਕਰਕੇ ਚਲੋ ਬਚਾਓ ਆ। ਬਾਕੀ ਬੱਦਲ ਬਹੁਤ ਹੋਇਆ ਵਾ, ਇਹਦਾ ਪਤਾ ਕੁਛ ਨਹੀਂ ਹੈਗਾ ਵੀ ਕਿਆ ਕੋ ਕਰਨਾ ਇਹਨਾਂ ਦੇ। ਬਾਕੀ ਫੌਜੀ ਵੀ ਇੱਧਰ ਹੀ ਪਹੁੰਚੇ ਵੇ ਆ, ਗੱਡੀਆਂ ਇਹਨਾਂ ਦੀਆਂ ਪਹੁੰਚੀਆਂ ਵੀਆਂ ਵੀ। ਤੇ ਆ ਵੀਰ ਬਾਈ ਆਪਣੇ ਜਾਣ ਪਛਾਣ ਆਪਣੇ ਚਲੋ ਵੀਡੀਓ ਦੇਖਦੇ ਆਪਣੇ, ਬਹੁਤ ਧੰਨਵਾਦ ਆ ਵੀਰਾਂ ਦਾ, ਬਹੁਤ ਮਦਦ ਲੱਗੀ ਵੀ ਹੈ।
ਇਹ ਬੋਰੇ ਜਿਹਦਾ ਬਾਈ ਸਵੇਰ ਦੇ ਪਤਾ ਨਹੀਂ ਕਿੰਨੇ ਕੁ ਭਰ ਭਰ ਅਸੀਂ ਵਿੱਚ ਗੇਰ ਲਏ, ਖੜਦੇ ਹੀ ਨਹੀਂ ਹੈਗੇ। ਹੁਣ ਮਾੜਾ ਜਿਹਾ ਪਾਣੀ ਘਟਣ ਕਰਕੇ ਨਾ ਫੰਦ ਪਿਆ, ਜਿਹੜੀ ਘੁੰਮਣ ਘਿਰੀ ਉਹ ਪਾਣੀ ਦੇਖੋ ਦੇਖਦਾ ਹੀ ਹੁਣ ਆਪਣਾ ਵੀ ਸਿੱਧਾ ਚੱਲ ਪਿਆ। ਨਹੀਂ ਇੱਥੇ ਨੂੰ ਘੱਟ ਘੁੰਮਦਾ ਆਪਣਾ, ਉਹਦੇ ਕਰਕੇ ਫਰਕ ਪੈ ਗਿਆ। ਬਾਕੀ ਪਿੰਡ ਨਾਲੇ ਬਰਾਬਰ ਪਿੰਡ ਆ, ਬੰਨ ਟੁੱਟਦੀ ਸਾਰੇ ਪਿੰਡ ਹੈ, ਵੀ ਨੁਕਸਾਨ ਬਹੁਤ ਹੋਣਾ ਜੇ ਟੁੱਟਿਆ। ਬਾਕੀ ਦਿਨ ਛਿਪ ਗਿਆ, ਹਨੇਰਾ ਲੱਗਿਆ ਪਿਆ, ਹੁਣ ਦੇਖਦੇ ਆ ਆ ਗਿਆ ਕੰਟਰੋਲ ਦੇ ਵਿੱਚ। ਇਹ ਜ਼ਿਆਦਾ ਕੰਮ ਤਾਂ ਨਾ ਜਿਹੜਾ ਜਾਲ ਦੇ ਵਿੱਚ ਗਿਰਦਾ ਇਹ ਠੀਕ ਹੈ, ਜਿਹੜਾ ਬੋਰੇ ਵਿੱਚ ਗੇਰਦੇ ਆ ਉਹ ਨਹੀਂ ਖੜਦਾ ਹੈਗਾ। ਵੀ ਆਖਣਾ ਬੋਰੇ ਦਾ ਪਤਾ ਨਹੀਂ ਕਿੰਨੇ ਗੇਲੇ ਜਦੇ ਹੜ ਫੁੜ ਜਾਂਦੇ ਦੇਖਦੇ ਨਹੀਂ ਹੈਗਾ। ਜਾਲ ਵਾਲਾ ਰੁਕਦਾ, ਜਾਲ ਬੁਣਨੇ ਵਾਲਾ ਨਹੀਂ ਕੋਈ ਬੰਦਾ ਹੈਗਾ। ਵੀ ਕੁਛ ਜਾਲ ਲਿਆਂਦੇ ਤੇ ਆਲੇ ਦੁਆਲੇ ਦੇ, ਉਹਨਾਂ ਕਰਕੇ ਥੋੜ੍ਹਾ ਜਿਹਾ ਫੰਦ ਪਿਆ ਵਾ। ਬਾਕੀ ਟਰਾਲੇ ਆਉਂਦੇ ਆ ਬਣੇ ਬਣਾਏ ਭਰੇ ਪਏ ਉੱਪਰ ਦੇ। ਮੀਂਹ ਵੀ ਲੱਗ ਗਿਆ ਪੈਣ, ਕਣੀਆਂ ਹੋ ਗਿਆ ਸ਼ੁਰੂ। ਲੋ ਬਾਈ ਜੀ ਆ ਗਿਆ ਤਕਰੀਬਨ ਕੰਟਰੋਲ ਦੇ ਵਿੱਚ, ਕਿਉਂ ਬੰਦੇ ਬਹੁਤ ਪਹੁੰਚ ਗੁਰੇ। ਵੀ ਹੁਣ ਦਿਨ ਪਿੱਛੇ ਵੀ ਚੱਲਿਆ, ਅਸੀਂ ਚੱਲੇ ਹੁਣ ਘਰ ਨੂੰ ਆਪਣਾ। ਬਾਕੀ ਫੌਜੀ ਵੀਰਾਂ ਦੇ ਬਹੁਤ ਮਿਹਨਤ ਲੱਗੀ ਹੋਈ ਬਈ, ਸਵੇਰ ਦੇ ਚੰਬੜੇ ਵੇ ਵੀ ਇੱਕਣੇ। ਉਹ ਦੇਖੋ ਜਿੰਨੇ ਵੀ ਹੈਗੇ ਸਾਰੇ ਹੀ ਮੂਹਰੇ ਹੋਏ ਵੇ ਆ। ਬਾਕੀ ਉਹ ਬੜੇ ਬੜੇ ਗੋਲੇ ਗੇਰਨੇ ਪੈਂਦੇ ਆ ਚੱਕ ਚੱਕ ਵਿੱਚ। ਆਹ ਜਾਲ ਕੰਮ ਲੱਗ ਗਿਆ ਬਾਈ। ਲੋ ਭਾਈ ਹੁਣ ਚੱਲ ਪਏ ਅਸੀਂ ਤਾਂ ਘਰ ਨੂੰ। ਵੀ ਦੋ ਢਾਈ ਘੰਟੇ ਲੱਗੇ ਹੁਣ ਤਾਂ, ਕਿਉਂ ਪਤਾ ਸਾਨੂੰ ਲੇਟ ਲੱਗਿਆ, ਬਹੁਤਾ ਘੰਟਾ ਕੁ ਲੱਗਿਆ ਇੱਧਰ ਦਾ, ਨੱਠ ਭੱਜੀ ਹੋਈ ਹੈ। ਪਰ ਸਾਤੇ ਪਹਿਲਾਂ ਲੱਗੇ ਵੀਰ ਬਹੁਤ ਉਰੇ। ਬਾਕੀ ਅਪਡੇਟ ਜਿਹੜੀ ਹੋਈ ਨਾ ਉਹ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ ਅਸੀਂ। ਕੋਸ਼ਿਸ਼ ਬਹੁਤ ਹੈ, ਆਸ ਹੈਗੀ ਵੀ ਨਹੀਂ ਟੁੱਟੂਗਾ। ਮੋੜਤਾ ਪਾਣੀ ਬੈਕ। ਇਹ ਦੇਖੋ ਫਸਲ ਕਿਹੜੇ ਹਿਸਾਬ ਦਾ ਵੱਡ ਵੱਡ ਗਏ ਸੀ ਬੂਟੇ।
ਬਾਕੀ ਆਉਂਦੇ ਵੀਰ ਬਹੁਤ, ਹਲੇ ਪਤਾ ਲੱਗੀ ਜਾਂਦਾ ਜਿਨ੍ਹਾਂ ਨੂੰ ਉਰੇ। ਹੁਣ ਸਾਡਾ ਉਰੇ ਤੇ ਪਿੰਡ ਤਕਰੀਬਨ ਵੀਹ ਕਿਲੋਮੀਟਰ ਪੈ ਗਿਆ। ਅਸੀਂ ਆਹ ਲੰਘੇ ਬਹੁਤ। ਜਿਹੜਾ ਉਹ ਪਿੱਛੇ ਦਾ ਦੌਦਪੁਰ, ਦੌਦਪੁਰ ਸਾਨੂੰ ਬਾਰਾਂ ਕਿਲੋਮੀਟਰ ਆ, ਅੱਠ ਨੌਂ ਕਿਲੋਮੀਟਰ ਅਸੀਂ ਆਹਾਂ ਹੋਰ ਫਿਰਦੇ ਆ। ਬਾਕੀ ਫੌਜੀ ਵੀਰ ਬੈਠੇ ਆਪਣੇ ਬਾਈ, ਬਹੁਤ ਮਦਦ ਹੈ ਇਹਨਾਂ ਦੀ। ਬਾਕੀ ਪ੍ਰਸ਼ਾਸਨ ਵੀ ਸਾਰਾ ਹੀ ਖੜਾ ਉਰੇ, ਹਰੇਕ ਬੰਦਾ ਪਹੁੰਚਿਆ ਵਾ ਉਰੇ। ਪਰ ਅਸੀਂ ਤਕਰੀਬਨ ਪੰਜਾਹ ਪਚਵੰਜਾ ਸਾਲ ਦੀ ਹੋ ਗਈ, ਬਵੰਜਾ ਦੀ ਉਮਰ, ਪਹਿਲੀ ਵਾਰ ਆਇਆ ਇਲਾਕੇ ਦੇ ਵਿੱਚ ਬੇਲੇ ਤੇ ਇਹ ਏਰੀਏ ਚ ਨੂੰ। ਇਹ ਵੀ ਮੰਡ ਦਾ ਏਰੀਆ ਸਮਝ ਲਓ ਵੀ। ਇਹ ਲੱਗਿਆ ਵੀ ਬੋਰਡ ਬੂਡ ਇਹਨਾਂ ਦੇ, ਕਿਉਂ ਇੱਥੇ ਜਿਹੜੇ ਹੈਗੇ ਨਾ ਪਿੰਡ ਨੇੜੇ ਹੀ ਹੈ। ਆਹ ਦੇਖੋ ਸਾਰੰਗਪੁਰ ਦਾ ਸਾਰਾ ਡਿਟੇਲ ਬਾਇਓ ਡਾਟਾ ਵੀ ਇੱਕ ਨਾ। ਬਾਕੀ ਚਲੋ ਆਹ ਦੇਖੋ ਵੀਰ ਬਹੁਤ ਪਹੁੰਚ ਰਹੇ ਆ। ਚਲੋ ਨੇੜੇ ਦੇ ਇਹਨਾਂ ਚੱਲੀ ਜਾਣਾ ਵੀ ਸਾਨੂੰ ਹੁਣ ਰਸਤੇ ਦਾ ਵੀ ਨਹੀਂ, ਸਾਨੂੰ ਮੇਨ ਰੋਡ ਵੀ ਪੁੱਛ ਕੇ ਜਾਣਾ ਪੈਣਾ। ਆਏ ਅਸੀਂ ਜਿਹੜੇ ਹੋਰ ਟੁੱਟੇ ਭੱਜੇ ਰਸਤੇ ਨੂੰ। ਬਾਕੀ ਚਲੋ ਠੀਕ ਹੈ ਜੀ, ਦਿੰਦੇ ਅਪਡੇਟ ਕੱਲ੍ਹ ਨੂੰ ਅਗਲੇ ਬਲੌਗ 'ਚ ਵੀ ਕਿਵੇਂ ਆ ਸਾਰਾ। ਬਾਕੀ ਕਿਰਪਾ ਮਾਲਕ ਮੂਹਰੇ ਅਰਦਾਸ ਕਰੋ ਸਾਰੀ ਵੀ ਚੜ੍ਹਦੀ ਕਲਾ ਵਿੱਚ ਰੱਖੇ, ਅਸੀਂ ਵੀ ਇਹੀ ਅਰਦਾਸਾਂ ਕਰਦੇ ਆ ਵੀ। ਚਲੋ ਠੀਕ ਹੈ ਜੀ, ਮਿਲਦੇ ਫਿਰ ਆਪਾਂ ਅਗਲੇ ਬਲੌਗ 'ਚ। ਪਰ ਇਹ ਪੋਜੀਸ਼ਨਾਂ ਸਾਰੀਆਂ ਕਰਦੇ ਆ ਸਾਫ਼ ਐਨ ਵੀ ਪਤਾ ਲੱਗਦਾ ਰਹੇ। ਇੱਥੇ ਦਰਿਆ ਨੇੜੇ ਹੀ ਆ, ਦੇਖੋ ਸਾਰਾ ਖੁੱਡੇ ਦਾ ਕੋਲੇ ਫਿਰਦਾ, ਬੂਟਿਆਂ ਦੇ ਨਾਲੇ ਫਿਰਦਾ ਇੱਕਣ ਹੈ। ਬਾਕੀ ਟਰੈਕਟਰ ਲਾਗੇ ਪਹੁੰਚਣ ਸਾਰੇ ਉਰੇ। ਆ ਦੇਖੋ ਭਰ ਕੇ ਆ ਗਏ ਥੈਲਿਆਂ ਦੇ ਵੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ, ਮਿਲਦੇ ਆ ਫਿਰ ਅਗਲੇ ਬਲੌਗ 'ਚ।